ਆਪਾਂ ਗੱਲ ਕਰੀ ਜਾਈਏ ਨਾ, ਮੈਂ ਇੱਥੇ ਇੱਥੇ ਸਮਾਂ ਮੇਰਾ ਖਿਆਲ ਹੈ ਵੀ ਅਸੀਂ ਖਰਾਬ ਕਰਦੇ ਆ। ਸਵੇਰ ਤੋਂ ਨੌਜਵਾਨ ਸਾਡੇ ਲੱਗੇ ਆ, ਗਰਮੀ ਦੇ ਵਿੱਚ ਪੂਰੇ ਭਾਰਤ ਵਰਸ਼ ਤੋਂ ਆਏ ਆ, ਪਰ ਹਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਪ੍ਰ- ਪ੍ਰਸ਼ਾਸਨ ਦਾ ਹਜੇ ਤੱਕ ਬੋੜਿਆ ਨਹੀਂ।
हमारी
ਜੋ ਜ਼ਮੀਨ ਸਰਕਾਰੀ ਹੈ,
वो जमीन हमारी है।
ਸਾਡਾ ਹੱਕ ਸਾਡਾ ਹੱਕ।
ਇੱਥੇ ਰੱਖ। ਭਾਜੀ ਅੱਗੇ ਹਮਾਰੇ
ਜਿਹੜੀ ਸੰਗਤਾਂ ਆ ਉਹ ਤਾਂ ਘਰਾਂ ਨੂੰ ਜਾ ਰਹੀਆਂ, ਕਹਿੰਦੇ ਅਸੀਂ ਚੱਲੇ ਆ। ਅਸੀਂ ਗੁਰੂ ਰਵਿਦਾਸ ਮਹਾਰਾਜ ਦੀ ਆਨ ਸ਼ਾਨ ਦੇ ਲਈ ਇੱਥੇ ਗੁਰੂ ਘਰ ਦੇ ਲਈ ਆਏ ਆ, ਇੱਥੇ ਪਹਿਰੇ ਪਹਿਰੇਦਾਰ ਬਣ ਕੇ ਆਏ ਆ ਇਸ ਗੁਰੂ ਘਰ ਦੇ ਲਈ। ਜੇ ਅਸੀਂ ਆ ਕੇ ਇੱਥੇ ਘਰਾਂ ਦੇ ਵਿੱਚ ਚਲੇ ਗਏ, ਵਾਪਸ ਚਲੇ ਗਏ, ਮੇਰਾ ਖਿਆਲ ਕੋਈ ਫਾਇਦਾ ਨਹੀਂ।
ਜੀ ਜੀ।
ਮੈਂ ਡਿਊਟੀ ਮੈਜਿਸਟ੍ਰੇਟ ਹਾਂ।
ਜੀ ਭਾਈ ਭਾਈ ਰੁਕ
ਮੰਗ ਹੈ ਉਹਨੂੰ ਮੁੱਖ ਰੱਖਦਿਆਂ ਹੋਇਆਂ ਮੈਨੂੰ ਮੰਗ ਪੱਤਰ ਲੈਣ ਵਾਸਤੇ ਇੱਥੇ ਭੇਜਿਆ ਗਿਆ ਹੈ।
ਜੀ।
ਔਰ ਤੁਹਾਡੀ ਜੋ ਮੰਗ ਹੈ ਮੈਂ ਆਪਣੇ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ, ਅਫਸਰਾਂ ਤੱਕ ਪਹੁੰਚਾ ਦਾਂਗਾ।
ਦੇ ਜਿੰਨੇ ਵੀ ਦੋ ਮਿੰਟ ਜਿੰਨੇ ਵੀ ਸਟੇਜ ਤੇ ਬੈਠੇ ਆ।
ਸਾਥੀਓ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Sant Kulwant Ram Ji live ਲਾਈਵ ਜਿਹੜੇ ਸਮੇਂ ਆ ਗਿਆ ਜੀ।
ਇੱਕ ਮਿੰਟ, ਜੋ ਬੋਲੇ ਸੋ ਨਿਰਭੈ।
ਸ਼੍ਰੀ ਗੁਰਦਾਸ ਮਹਾਰਾਜ ਕੀ ਜੈ।
ਦੇਖੋ, ਆਪਾਂ ਸਵੇਰ ਦੇ ਬਹੁਤ ਵੱ- ਜਿੰਨੇ ਵੀ ਨੌਜਵਾਨ ਆ, ਬਹੁਤ ਜੁਝਾਰੂ ਆ, ਚੰਗੀ ਬਹੁਤ ਵਧੀਆ ਸੋਚ ਦੇ ਮਾਲਕ ਆ। ਤੇ ਜਿੰਨੇ ਵੀ ਮਤਲਬ ਜੁਝਾਰੂ ਬੈਠੇ ਆ, ਇਹਨਾਂ ਨੂੰ ਸਵੇਰ ਤੋਂ ਬਰਾਬਰ ਪ੍ਰਚਾਰਕ ਬੁਲਾਰੇ, ਇਹਨਾਂ ਨੂੰ ਸਵੇਰ ਤੋਂ ਬੁਲਾ- ਬੁਲਾਉਣਾ ਸ਼ੁਰੂ ਕਰ ਦਿਓ, ਭਾਵੇਂ ਰਾਤ ਪੈ ਜਾਵੇ, ਇਹ ਚੁੱਪ ਨਹੀਂ ਕਰਦੇ। ਇਹਨਾਂ ਦੇ ਉੱਤੇ, ਇਹਨਾਂ ਦੇ ਜਿਹੜੇ ਅੰਦਰ ਨਾ ਗੁਰੂ ਰਵਿਦਾਸ ਮਹਾਰਾਜ ਦੇ ਅੰਬੇਡਕਰੀ ਇੰਜੈਕਸ਼ਨ ਲੱਗਾ ਆ, ਉਹ ਜਿਹੜਾ ਇੰਜੈਕਸ਼ਨ ਹੈ ਇਹਨਾਂ ਨੂੰ ਟਿਕਣ ਨਹੀਂ ਦਿੰਦਾ। ਮੁੰਡਿਆਂ ਦੇ ਵਿੱਚ ਕਿੰਨਾ ਜੋਸ਼ ਆ। ਜੇ ਆਪਾਂ ਗੱਲ ਕਰੀ ਜਾਈਏ ਨਾ, ਮੈਂ ਇੱਥੇ ਇੱਥੇ ਸਮਾਂ ਮੇਰਾ ਖਿਆਲ ਹੈ ਵੀ ਅਸੀਂ ਖਰਾਬ ਕਰਦੇ ਆ। ਸਵੇਰ ਤੋਂ ਨੌਜਵਾਨ ਸਾਡੇ ਲੱਗੇ ਆ, ਗਰਮੀ ਦੇ ਵਿੱਚ ਪੂਰੇ ਭਾਰਤ ਵਰਸ਼ ਤੋਂ ਆਏ ਆ, ਪਰ ਹਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਪ੍ਰ- ਪ੍ਰਸ਼ਾਸਨ ਦਾ ਹਜੇ ਤੱਕ ਬੋੜਿਆ ਨਹੀਂ। ਜਿਹੜੀ ਸੰਗਤਾਂ ਆ ਉਹ ਤਾਂ ਘਰਾਂ ਨੂੰ ਜਾ ਰਹੀਆਂ, ਕਹਿੰਦੇ ਅਸੀਂ ਚੱਲੇ ਆ। ਅਸੀਂ ਗੁਰੂ ਰਵਿਦਾਸ ਮਹਾਰਾਜ ਦੀ ਆਨ ਸ਼ਾਨ ਦੇ ਲਈ ਇੱਥੇ ਗੁਰੂ ਘਰ ਦੇ ਲਈ ਆਏ ਆ, ਇੱਥੇ ਪਹਿਰੇ ਪਹਿਰੇਦਾਰ ਬਣ ਕੇ ਆਏ ਆ ਇਸ ਗੁਰੂ ਘਰ ਦੇ ਲਈ। ਜੇ ਅਸੀਂ ਆ ਕੇ ਇੱਥੇ ਘਰਾਂ ਦੇ ਵਿੱਚ ਚਲੇ ਗਏ, ਵਾਪਸ ਚਲੇ ਗਏ, ਮੇਰਾ ਖਿਆਲ ਕੋਈ ਫਾਇਦਾ ਨਹੀਂ। ਸਟੇਜ ਤੇ ਜਿੰਨਾ ਮਰਜ਼ੀ ਬੋਲ ਲਈਏ, ਜਿੰਨਾ ਮਰਜ਼ੀ ਬੋਲ ਲਈਏ, ਮੇਰਾ ਖਿਆਲ ਜਿੰਨਾ ਕੁ ਸੁਣਦੇ ਆ ਉਹਨਾਂ ਕੁ ਵਿਚਾਰਿਆਂ ਨੂੰ ਚੇਤਾ ਭੁੱਲ ਜਾਂਦਾ, ਉਹ ਨਵਾਂ ਫੇਰ ਆ ਕੇ ਸੁਣਨ ਲੱਗ ਪੈਂਦਾ।
ਹੂੰ
ਬਹੁਤ ਵਧੀਆ ਸੋਚ ਦੇ ਮਾਲਕ ਹੈ ਸਾਡਾ ਸਮਾਜ ਸਾਰਾ।
ਬਿਠਾਲ ਭਾਈ ਇਹਨੂੰ।
Guru Ravidass Maharaj, ਭਗਵਾਨ ਵਾਲਮੀਕ, ਸਾਡਾ ਮੁਸਲਮਾਨ ਭਾਈਚਾਰਾ ਵੀ ਇੱਥੇ ਬੈਠਾ। ਮੇਰਾ ਖਿਆਲ ਆਪਾਂ ਇੱਥੇ ਟਾਈਮ ਖਰਾਬ ਕਰਦੇ ਆ। ਆਪਾਂ ਨਾ ਜੇ ਕੋਈ ਨਹੀਂ ਆਇਆ, ਆਪਾਂ ਰੋਡਾਂ ਨੂੰ ਕੂਚ ਕਰੀਏ। ਜੇ ਸਾਰਿਆਂ ਨੂੰ
ਸਹੀ ਆ ਸਹੀ ਆ
ਇੱਥੇ ਜਿੰਨਾ ਚਿਰ ਮਰਜ਼ੀ ਬੈਠੇ ਰਹੀਏ, ਇੱਥੇ ਕਿਸੇ ਨੇ ਨਹੀਂ ਪੁੱਛਣਾ। ਉਹ ਕਹਿੰਦੇ ਵੀ ਰੌਲਾ ਪਾ ਕੇ ਘਰਾਂ ਨੂੰ ਚੱਲ ਜਾਣਗੇ। ਮੇਰਾ ਖਿਆਲ ਆਪਾਂ ਟਾਈਮ ਖਰਾਬ ਨਾ ਕਰੀਏ। ਜੈ ਗੁਰਦੇਵ, ਜੈ ਭੀਮ, ਜੋ ਬੋਲੇ ਸੋ ਨਿਰਭੈ।
ਧੰਨ ਗੁਰੂਦੇਵ, ਜੈ ਭਾਰਤ, ਸ਼੍ਰੀ Guru Ravidass Maharaj ਕੀ ਜੈ ਸਤਿਗੁਰੂ ਮਹਾਰਾਜ ਕੀ ਜੈ। ਬੇਈਮਾਨਾਂ ਦਾ ਰਾਜ।
ਬਦਲ ਦਿਓ।
ਜਿਹੜਾ ਵੀ ਆਪਾਂ ਮੰਗ ਪੱਤਰ ਦੇਣਾ, ਇੱਕ ਮਿੰਟ, ਜੋ ਬੋਲੇ ਸੋ ਨਿਰਭੈ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜਿਹੜਾ ਮੰਗ ਪੱਤਰ ਦੇਣਾ ਆ, ਉਹ ਇਹ ਨਹੀਂ ਕਿ ਪੁਲਿਸ ਦਾ ਇੱਥੋਂ ਕੋਈ ਇੰਸਪੈਕਟਰ ਆ ਜਾਵੇ ਜਾਂ ਕੋਈ ਐਸਡੀਐਮ ਆ ਜਾਵੇ, ਉਹਨਾਂ ਨੂੰ ਨਹੀਂ ਦੇਣਾ। ਕੋਈ ਗਵਰਨਰ ਹਾਊਸ ਤੋਂ ਆਵੇ, ਕੋਈ ਜ਼ਿੰਮੇਵਾਰ ਬੰਦਾ ਵੀ, ਕੋਈ ਸਰਕਾਰ ਦਾ ਨੁਮਾਇੰਦਾ ਵੀ, ਆਪਾਂ ਉਹਨੂੰ ਦੇਣਾ ਆ।
ਜੀ ਜੀ।
ਠੀਕ ਹੈ ਸਾਰਿਆਂ ਨੂੰ? ਜੇ ਰੋਡ ਦੇ ਵਿੱਚ ਬੈਠਣਾ ਵਾ, ਇਹ ਨਹੀਂ ਵੀ ਘਰਾਂ ਨੂੰ ਜਾਣਾ, ਕੋਈ ਗੱਲ ਨਹੀਂ, ਇੱਥੇ ਬਹਿ ਜਾਣਾ, ਲ- ਇੱਥੇ ਬਹਿਣਾ।
ਗੁਰੂ ਰਵਿਦਾਸ ਕੇ ਸਨਮਾਨ ਮੇਂ
ਗੁਰੂ ਰਵਿਦਾਸ ਮਹਾਰਾਜ ਦਾ ਉਹਨਾਂ ਦਾ ਜੀਵਨ ਆ, ਉਹਨਾਂ ਦੇ ਲੇਖੇ ਲਾਉਣਾ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਭੀਮ।
ਅਮਰ ਹੈ,
ਗੱਲ ਸੁਣ, ਇੱਕ ਮਿੰਟ।
ਅਮਰ ਹੈ।
ਜੋ ਬੋਲੇ ਸੋ ਨਿਰਭੈ।
ਰਵਿਦਾਸ ਜੀ ਜੀ।
ਮੈਂ ਡਿਊਟੀ ਮੈਜਿਸਟ੍ਰੇਟ ਹਾਂ। ਤੁਹਾਡੀ ਜਿਹੜੀ ਮੰਗ ਹੈ ਉਹਨੂੰ ਮੁੱਖ ਰੱਖਦਿਆਂ ਹੋਇਆਂ ਮੈਨੂੰ ਮੰਗ ਪੱਤਰ ਲੈਣ ਵਾਸਤੇ ਇੱਥੇ ਭੇਜਿਆ ਗਿਆ ਹੈ ਤੁਹਾਡੇ ਕੋਲ।
ਜੀ ਭਾਈ, ਭਾਈ ਰੁਕ ਜੀ।
ਔਰ ਤੁਹਾਡੀ ਜੋ ਮੰਗ ਹੈ ਮੈਂ ਆਪਣੇ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ, ਅਫਸਰਾਂ ਤੱਕ ਪਹੁੰਚਾ ਦਾਂਗਾ।
ਠੀਕ ਹੈ।
आज हमें आपकी तरफ से क्या आश्वासन है जो मंदिर तोड़ने का नोटिस हमें प्राप्त हुआ है?
ਆਪ ਤੁ- ਤੁਹਾ- ਤੁਹਾਡੀ ਜਿਹੜੀ ਵੀ ਮੰਗ ਹੈਗੀ ਹੈ, ਉਹ ਅਸੀਂ ਦੇਖਣੀ ਹੈ ਲੈ ਕੇ ਆਪਣੇ ਜਿਹੜੇ ਵੀ ਗਵਰਨਰ ਸਾਹਿਬ ਜਾਂ ਉੱਪਰ ਉੱਪਰ ਪ੍ਰਸ਼ਾਸਨ ਅਧਿਕਾਰੀ ਨੇ ਉਹਨਾਂ ਨੂੰ ਦੇ ਕੇ ਕਿ ਅੱਜ ਤੋੜਨ ਵਾਸਤੇ ਜਿਹੜਾ ਨੋਟਿਸ ਦਿੱਤਾ ਗਿਆ ਹੈ, ਉਹਦੇ ਤੇ ਰੋਕ ਰੋਕ ਲਗਾਉਣ ਦੀ ਰਿਕੁਐਸਟ ਕੀਤੀ ਤੁਹਾਡੇ ਵੱਲੋਂ, ਇਹ ਦਵਾਂਗੇ।
हाँ जी। ये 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 तो
ਹਾਂ, ਕਰੋ ਕਰੋ ਤੁਹਾਡੀ ਤੁਹਾਡੀ ਜੋ ਵੀ ਗੱਲ ਹੈਗੀ ਆ ਉਹ ਦਵਾਂਗੇ ਉੱਥੋਂ
ਨਹੀਂ, ਰਿਕਾਰਡਿੰਗ ਕਰ ਰਹੇ
ये तो आप हमारा ज्ञापन वहां तक पहुंचा
ਮਾਈਕ ਲੈ ਕੇ ਆਓ ਆਪਣਾ।
ਜੀ ਜੀ, ਉਸ ਤੋਂ ਬਾਅਦ ਕਾਰਵਾਈ, ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ ਉਹ ਕਰਾਵਾਂਗੇ, ਉਸ ਦੇ ਉੱਪਰ ਡੀਲ ਵੀ ਕਰਾਵਾਂਗੇ।
तो कितना।
हमारी
ਜੋ ਜ਼ਮੀਨ ਸਰਕਾਰੀ ਹੈ,
वो जमीन हमारी है।
ਸਾਡਾ ਹੱਕ ਹੈ, ਸਾਡਾ ਹੱਕ ਹੈ, ਸਾਡਾ ਹੱਕ ਹੈ।
ਇੱਥੇ ਰੱਖ। ਭਾਈ ਅੱਗੇ ਹੋ ਮਾੜਾ। ਇੱਥੇ ਰੱਖ।
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੋ ਜ਼ਮੀਨ ਸਰਕਾਰੀ ਹੈ,
वो जमीन हमारी है।
ਜੋ ਜ਼ਮੀਨ ਸਰਕਾਰੀ ਹੈ,
वो जमीन हमारी है।
ਸਾਡਾ ਹੱਕ ਹੈ, ਸਾਡਾ ਹੱਕ ਹੈ, ਸਾਡਾ ਹੱਕ ਹੈ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ,
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਪੁਲਿਸ ਪ੍ਰਸ਼ਾਸਨ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
जब जब मोदी डरता है,
पुलिस को आगे करता है।
जब जब मोदी डरता है,
पुलिस को आगे ਆਹੀ ਲਾਓ, ਆਹੀ ਨਾਰਾ, ਆਹੀ ਨਾਰਾ ਸਹੀ ਹੈ।
जय भीम।
ਪੁਲਿਸ ਦੇ ਪੁਲਿਸ ਕੋ ਆਗੇ ਹੁਣ ਲਾ।
जब जब मोदी डरता है,
पुलिस को आगे करता है।
जब जब मोदी डरता है,
पुलिस को आगे करता है।
जय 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 भीम।
ਜੈ ਭੀਮ, ਜੈ ਭੀਮ। ਸਾਥੀਓ, ਚੰਡੀਗੜ੍ਹ ਪ੍ਰਸ਼ਾਸਨ ਪੁਲਿਸ ਵੱਲੋਂ ਕਾਫੀ ਵਾਰ ਸੰਗਤਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਸੰਗਤਾਂ ਸੰਵਿਧਾਨਿਕ ਤਰੀਕੇ ਨਾਲ ਆਪਣੀ ਗੱਲ ਉੱਚ ਅਧਿਕਾਰੀਆਂ ਤੱਕ ਪਹੁੰਚਾਉਣ ਦੇ ਲਈ ਸ਼ਾਂਤਮਈ ਤਰੀਕੇ ਨਾਲ ਸੰਵਿਧਾਨਿਕ ਹੱਕਾਂ ਦੇ ਹਿਸਾਬ ਨਾਲ ਚੱਲਦੀ ਹੋਈ ਅੱਗੇ। ਸੰਗਤਾਂ ਨੇ ਦੇ ਵਿੱਚ ਕਾਫੀ ਰੋਸ ਹੈ ਕਿ ਚੰਡੀਗੜ੍ਹ ਦੀ ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਧਾਮਾਂ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਧਾਰਮਿਕ ਸਥਾਨਾਂ ਨੂੰ ਨਗਰ ਨਿਗਮ ਦੇ ਵੱਲੋਂ ਇੱਕ ਨੋਟਿਸ ਨੋਟਿਸ ਜਾਰੀ ਕੀਤਾ ਗਿਆ ਕਿ ਇਹਨਾਂ ਨੂੰ ਢਾਇਆ ਜਾਊਗਾ ਔਰ ਸੰਗਤਾਂ 'ਚ ਭਾਰੀ ਰੋਸ ਹੈ। ਦੇਖ ਸਕਦੇ ਹੋ ਤਸਵੀਰਾਂ ਨੂੰ।
ਮੈਂ ਗੱਲ ਨਹੀਂ ਸੁਣ ਰਹੀ, ਸਾਰੇ ਸ਼ਾਂਤ ਬਖਸ਼ੋ।
ਜੱਸੀ ਭਾਜੀ ਨਾ।
ਜੀ ਜੀ।
ਮੈਂ ਡਿਊਟੀ ਮੈਜਿਸਟ੍ਰੇਟ ਹਾਂ। ਤੁਹਾਡੀ ਜਿਹੜੀ ਮੰਗ ਹੈ ਉਹਨੂੰ ਮੁੱਖ ਰੱਖਦਿਆਂ ਹੋਇਆਂ ਮੈਨੂੰ ਮੰਗ ਪੱਤਰ ਲੈਣ ਵਾਸਤੇ ਇੱਥੇ ਭੇਜਿਆ ਗਿਆ ਹੈ ਤੁਹਾਡੇ ਕੋਲ ਔਰ ਤੁਹਾਡੀ ਜੋ ਮੰਗ ਹੈ ਮੈਂ ਆਪਣੇ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ, ਅਫਸਰਾਂ ਤੱਕ ਪਹੁੰਚਾ ਦਾਂਗਾ।
ਜੀ ਭਾਈ ਭਾਈ ਰੁਕ ਜੀ।
ठीक है जी आज हमें आपकी तरफ से क्या आश्वासन है जो मंदिर तोड़ने का नोटिस हमें प्राप्त हुआ है?
ਠੀਕ ਹੈ।
ਆਪ ਤੁਸੀਂ ਤੁਹਾ- ਤੁਹਾਡੀ ਜਿਹੜੀ ਵੀ ਮੰਗ ਹੈਗੀ ਹੈ ਉਹ ਅਸੀਂ ਲੈ ਕੇ ਆਪਣੇ ਜਿਹੜੇ ਵੀ ਕਮਿਸ਼ਨਰ ਸਾਹਿਬ ਜਾਂ ਉੱਪਰ ਉੱਪਰ ਪ੍ਰਸ਼ਾਸਨ ਦੇ ਅਧਿਕਾਰੀ ਨੇ ਉਹਨਾਂ ਨੂੰ ਦੇ ਕੇ ਕਿ ਅੱਜ ਤੋੜਨ ਵਾਸਤੇ ਜਿਹੜਾ ਨੋਟਿਸ ਦਿੱਤਾ ਗਿਆ ਹੈ, ਉਹਦੇ ਤੇ ਰੋਕ ਰੋਕ ਲਗਾਉਣ ਦੀ ਰਿਕੁਐਸਟ ਕੀਤੀ ਤੁਹਾਡੇ ਵੱਲੋਂ ਇਹ ਦੇਵਾਂਗੇ ਹਾਂ ਕਰੋ ਕਰੋ ਨਹੀਂ ਰਿਕਾਰਡਿੰਗ ਕਰ ਰਹੇ ਹੋ
हाँ जी। ठीक है जी ये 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 तो हो गई ये तो आप हमारा ज्ञापन वहां तक पहुंचा
ਮਾਈਕ ਲੈ ਕੇ ਆਓ ਆਪਣਾ।
ਜੀ ਜੀ ਉਸ ਤੋਂ ਬਾਅਦ ਕਾਰਵਾਈ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ ਉਹ ਕਰਾਵਾਂਗੇ ਉਸ ਦੇ ਉੱਪਰ ਡੀਲ ਵੀ ਕਰਾਵਾਂਗੇ।
तो कितना।